ਦੋਸਤੋ, ਸਾਡੇ ਖੇਤਾਂ 'ਚ ਬਹੁਤ ਸਾਰੀਆਂ ਜੜੀਆਂ ਬੂਟੀਆਂ ਤੇ ਰੁੱਖ ਅਜਿਹੇ ਨੇ ਜਿਹੜੇ ਅੱਜ ਵੀ ਨਦੀਨਾਂ ਦੇ ਰੂਪ ਦੇ ਵਿੱਚ ਖੇਤਾਂ ਦੇ ਵਿੱਚ ਪਈਆਂ ਵੱਟਾਂ ਤੇ ਖਾਲੀ ਥਾਵਾਂ 'ਚ ਅਮਰ ਹੋਏ ਖੜੇ ਦਿਸਦੇ ਨੇ। ਅਸਲ ਦੇ ਵਿੱਚ ਇਹ ਨਦੀਨ ਨਹੀਂ, ਇਹ ਹੈ ਸਾਡੇ ਖੇਤਾਂ ਦੇ ਵਿੱਚ ਉੱਗਿਆ ਹੋਇਆ ਆਯੁਰਵੈਦ। ਕੀ ਕਾਰਨ ਹੈ ਕਿ ਇੰਨੀਆਂ ਸਪਰੇਹਾਂ ਦੇ ਬਾਵਜੂਦ ਇਹਨਾਂ ਨੂੰ ਉਹ ਸਪਰੇਹਾਂ ਖਤਮ ਨਹੀਂ ਕਰ ਸਕੀਆਂ? ਕਾਰਨ ਬੜਾ ਸਾਫ਼ ਤੇ ਸਪਸ਼ਟ ਹੈ ਦੋਸਤੋ ਕਿ ਇਹਨਾਂ ਜੜੀਆਂ ਬੂਟੀਆਂ ਦਾ ਖੁਦ ਦਾ ਜੈਵਿਕ ਮਾਦਾ ਯਾਨੀ ਜੀਵਨ ਸ਼ਕਤੀ ਬਹੁਤ ਜ਼ਿਆਦਾ ਮਜ਼ਬੂਤ ਹੈ। ਦੇਸੀ ਬੀਜਾਂ ਤੋਂ ਬਣੀਆਂ ਹੋਈਆਂ ਇਹ ਜੜੀਆਂ ਬੂਟੀਆਂ ਲੱਖ ਯਤਨ ਕਰਨ ਦੇ ਬਾਵਜੂਦ ਅੱਜ ਵੀ ਸਾਡੇ ਖੇਤਾਂ ਦੇ ਵਿੱਚ ਖੜੀਆਂ ਤਾਂ ਕੋਈ ਨਾ ਕੋਈ ਕਾਰਨ ਹੋਊਗਾ। ਇਹ ਨੇ ਆਯੁਰਵੈਦ ਦੇ ਪੌਦੇ। ਕਿਤੇ ਨਾ ਕਿਤੇ ਇਹਨਾਂ ਦਾ ਸਾਡੇ ਉਪਚਾਰ ਦੇ ਵਿੱਚ, ਸਿਹਤ ਸੰਬੰਧੀ ਸਾਡੇ ਇਲਾਜ ਦੇ ਵਿੱਚ, ਦੇਸੀ ਇਲਾਜ ਦੇ ਵਿੱਚ ਕਹਿ ਲਓ, ਬਹੁਤ ਵੱਡਾ ਰੋਲ ਰਿਹਾ ਤੇ ਅੱਜ ਵੀ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਲਾਜ ਦੇ ਵਿੱਚ ਲਿਆਂਦੇ ਜਾਂਦੇ ਨੇ। ਅੱਜ ਗੱਲ ਕਰਦੇ ਹਾਂ ਅਜਿਹੀ ਇੱਕ ਪੌਦੇ ਦੀ, ਅਡੂਸਾ। ਅਡੂਸਾ ਦਾ ਪੰਚਾਂਗ ਬੜੇ ਪੁਰਾਣੇ ਸਮੇਂ ਤੋਂ, ਖਾਸ ਕਰਕੇ ਇਹਦੇ ਪੱਤੇ ਬਹੁਤ ਲੰਮੇ ਸਮੇਂ ਤੋਂ ਇਸ ਨੂੰ ਆਯੁਰਵੈਦ ਦੇ ਵਿੱਚ ਬੜਾ ਉੱਚਾ ਸਥਾਨ ਪ੍ਰਾਪਤ ਹੈ। ਸਾਹ ਪ੍ਰਣਾਲੀ ਲਈ ਅਡੂਸਾ ਰਾਮਬਾਣ ਹੈ। ਸਰਕਾਰਾਂ ਦੀ ਅਣਗਹਿਲੀ ਲਾ ਲਓ ਜਾਂ ਕੋਈ ਵੀ ਕਾਰਨ ਲਾ ਲਓ ਦੋਸਤੋ, ਹੌਲੀ ਹੌਲੀ ਜਿਹੜਾ ਸਾਡੇ ਮੁਲਕ ਦੇ ਵਿੱਚੋਂ ਆਯੁਰਵੈਦ ਦਾ ਪ੍ਰਭਾਵ ਉਹ ਮੱਧਮ ਪੈਂਦਾ ਗਿਆ, ਪਰ ਆਯੁਰਵੈਦ ਦੇ ਵਿੱਚੋਂ ਨਿਕਲੀ ਹੋਈ ਹੋਮੋਪੈਥੀ ਨੇ ਹੌਲੀ ਹੌਲੀ ਆਪਣੀ ਪਕੜ ਬਣਾਉਣੀ ਸ਼ੁਰੂ ਕਰ ਦਿੱਤੀ। ਹੋਮੋਪੈਥਿਕ ਇਲਾਜ ਵੀ ਦੋਸਤੋ ਬੜਾ ਕਾਰਗਰ ਹੈ, ਬੜੇ ਚਮਤਕਾਰੀ ਪ੍ਰਭਾਵ ਨੇ ਹੋਮੋਪੈਥੀ ਦੇ। ਹੋਮੋਪੈਥੀ ਨੇ ਜਿਹੜਾ ਇਹ ਅਡੂਸਾ ਸੀ ਆਯੁਰਵੈਦ ਦਾ, ਇਹਨੂੰ ਜਸਟੀਸੀਆ ਐਡਾਟੋਡਾ ਦੇ ਰੂਪ ਦੇ ਵਿੱਚ ਇਸਤੇਮਾਲ ਦੇ ਵਿੱਚ ਲਿਆਂਦਾ ਤੇ ਅੱਜ ਜਸਟੀਸੀਆ ਐਡਾਟੋਡਾ ਇੱਕ ਰਾਮਬਾਣ ਦਵਾਈ ਹੈ ਸਾਹ ਪ੍ਰਣਾਲੀ ਲਈ, ਫੇਫੜਿਆਂ ਦੇ ਵਿੱਚ ਜੰਮੀ ਹੋਈ ਪੁਰਾਣੀ ਬਲਗਮ ਦੇ ਲਈ, ਡਿਸਪੈਨੀਆ ਯਾਨੀ ਸਾਹ ਦਾ ਚੜ੍ਹਨਾ, ਸਾਹ ਦਾ ਫੁੱਲਣਾ, ਸਾਹ ਬੰਦ ਹੋ ਜਾਣਾ। ਇਸ ਤੋਂ ਇਲਾਵਾ ਸਾਈਨਸ ਤੇ ਇਹਦਾ ਬਹੁਤ ਵਧੀਆ ਅਸਰ ਹੈ। ਅਲਰਜੀ ਦਾ ਜ਼ੁਕਾਮ ਹੋਵੇ, ਅਲਰਜੀ ਤੋਂ ਪੈਦਾ ਹੋਈ ਖੰਘ, ਉਹਦੇ ਵਾਸਤੇ ਜਸਟੀਸੀਆ ਐਡਾਟੋਡਾ ਰਾਮਬਾਣ। ਅੰਗਰੇਜ਼ੀ 'ਚ ਇਹਨੂੰ ਮਾਲਾਬਾਰ ਨਟ ਵੀ ਕਿਹਾ ਜਾਂਦਾ। ਇਸ ਤੋਂ ਇਲਾਵਾ ਸਿੰਘੀ, ਇੰਡੀਅਨ ਸ਼ਰਬ ਇਹਦੇ ਨਾਂ ਨੇ, ਪਰ ਹੋਮੋਪੈਥੀ ਦੇ ਵਿੱਚ ਇਸ ਨੂੰ ਜਸਟੀਸੀਆ ਐਡਾਟੋਡਾ ਤੇ ਆਯੁਰਵੈਦ ਦੇ ਵਿੱਚ ਇਸ ਨੂੰ ਅਡੂਸਾ ਕਿਹਾ ਜਾਂਦਾ ਹੈ। ਠੰਡੀ ਹਵਾ ਦੇ ਨਾਲ ਜਾਂ ਰੌਸ਼ਨੀ ਦੇ ਨਾਲ ਜਾਂ ਫਿਰ ਸ਼ੋਰ ਸ਼ਰਾਬੇ ਦੇ ਨਾਲ ਕਿਸੇ ਦਾ ਸਿਰ ਦਰਦ ਹੋਵੇ ਤਾਂ ਉਹਦੇ ਵਾਸਤੇ ਵੀ ਇਹ ਰਾਮਬਾਣ ਦਵਾ। ਸਾਈਨਸ ਹੋਵੇ, ਸਰਦੀ ਕਾਰਨ ਜਾਂ ਕਹਿ ਲਈਏ ਰੇਸ਼ੇ ਕਾਰਨ ਸਿਰ ਦਾ ਦਰਦ ਹੋਣਾ, ਉਹਦੇ ਵਾਸਤੇ ਵੀ ਜਸਟੀਸੀਆ ਐਡਾਟੋਡਾ ਰਾਮਬਾਣ। ਨੱਕ ਚੋਂ ਪਾਣੀ, ਅਲਰਜੀ ਭਰੀਆਂ ਛਿੱਕਾਂ, ਉਹਦੇ ਵਾਸਤੇ ਜਸਟੀਸੀਆ ਐਡਾਟੋਡਾ ਬਹੁਤ ਵਧੀਆ ਦਵਾ। ਗਲੇ 'ਚ ਦਰਦ ਹੋਵੇ, ਅੱਖਾਂ 'ਚ ਪਾਣੀ ਹੋਵੇ, ਕਈ ਵਾਰੀ ਗਲੇ 'ਚ ਦਰਦ ਹੋ ਕੇ ਹੌਲੀ ਹੌਲੀ ਮਰੀਜ਼ ਨੂੰ ਸਮੱਸਿਆ ਸ਼ੁਰੂ ਹੁੰਦੀ ਹੈ ਤਾਂ ਉਸ ਤੋਂ ਬਾਅਦ ਤੇਜ਼ ਬੁਖਾਰ ਹੋਣਾ ਸ਼ੁਰੂ ਹੋ ਜਾਂਦਾ, ਉਹਦੇ ਵਾਸਤੇ ਜਸਟੀਸੀਆ ਐਡਾਟੋਡਾ ਰੋਗ ਨੂੰ ਸ਼ੁਰੂ 'ਚ ਹੀ ਨੱਪ ਲੈਂਦੀ ਹੈ। ਸੁੱਕੀ ਅਤੇ ਜੰਮੀ ਬਲਗਮ, ਜਿੰਨੀ ਪੁਰਾਣੀ ਬਲਗਮ ਹੋਵੇ, ਪੁਰਾਣਾ ਕਈ ਵਾਰੀ ਨਮੂਨੀਆ ਹੋਇਆ ਹੁੰਦਾ ਜਾਂ ਫੇਫੜਿਆਂ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਰਹਿੰਦੀ ਹੈ, ਖੰਘ ਰਹਿੰਦੀ ਹੈ, ਬਲਗਮ ਰਹਿੰਦੀ ਹੈ, ਤਾਂ ਉਹਦਾ ਕਾਰਨ ਇਹੀ ਹੁੰਦਾ ਕਿ ਪੁਰਾਣਾ, ਚਾਹੇ ਉਹ ਪੰਜ ਸਾਲ ਪੁਰਾਣਾ ਨਮੂਨੀਆ ਹੋਵੇ, ਦਸ ਸਾਲ ਪੁਰਾਣਾ ਨਮੂਨੀਆ, ਉਹ ਕਿਤੇ ਨਾ ਕਿਤੇ ਪਿਆ ਹੁੰਦਾ। ਇਸ ਕਰਕੇ ਅਜਿਹੀ ਸਮੱਸਿਆ ਦੇ ਵਿੱਚ ਜਸਟੀਸੀਆ ਐਡਾਟੋਡਾ ਇੱਕ ਰਾਮਬਾਣ ਦਵਾ। ਬਿਨਾਂ ਕਿਸੇ ਕਾਰਨ ਖੰਘ ਦਾ ਛਿੜਨਾ, ਉਸ ਤੋਂ ਬਾਅਦ ਉਹ ਖੰਘ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ, ਇਸ ਸਮੱਸਿਆ ਵਾਸਤੇ ਵੀ ਜਸਟੀਸੀਆ ਐਡਾਟੋਡਾ ਇੱਕ ਬਹੁਤ ਵਧੀਆ ਦਵਾਈ ਹੈ। ਸੋ ਇਹ ਲੈਣੀ ਕਿਵੇਂ ਹੈ ਦੋਸਤੋ? ਉਹਦੇ ਵਾਸਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਕਿਸੇ ਨਾ ਕਿਸੇ ਹੋਮੋਪੈਥ ਨੂੰ ਮਿਲੋ, ਕਿਸੇ ਹੋਮੋਪੈਥੀ ਦੇ ਡਾਕਟਰ ਨੂੰ ਮਿਲ ਕੇ ਉਹਦੀ ਸਲਾਹ ਦੇ ਨਾਲ, ਉਹਦੇ ਮਸ਼ਵਰੇ ਦੇ ਨਾਲ ਇਹ ਦਵਾ ਲਓ। ਫਿਰ ਵੀ ਇਸ ਦਵਾ ਦਾ ਜੇ ਤੁਸੀਂ ਆਪਣੇ ਤੌਰ ਤੇ ਵੀ ਇਸਤੇਮਾਲ ਕਰਦੇ ਹੋ, ਕਿਸੇ ਤਰ੍ਹਾਂ ਦਾ ਕੋਈ ਇਹਦਾ ਮਾੜਾ ਪ੍ਰਭਾਵ ਨਹੀਂ, ਕਿਸੇ ਤਰ੍ਹਾਂ ਦਾ ਜਿਹੜਾ ਇਹ ਹੈ ਕੋਈ ਸਰੀਰ ਨੂੰ ਨੁਕਸਾਨ ਨਹੀਂ ਪਹੁੰਚਾਉਂਦੀ। ਇਹਦੇ ਪੰਦਰਾਂ ਤੁਪਕੇ, ਪੰਦਰਾਂ ਡ੍ਰੌਪਸ ਸਵੇਰ ਪੰਦਰਾਂ ਡ੍ਰੌਪਸ, ਦੁਪਹਿਰੇ ਪੰਦਰਾਂ ਡ੍ਰੌਪਸ, ਸ਼ਾਮ ਨੂੰ ਨਿੱਘੇ ਜਿਹੇ ਪਾਣੀ ਦੇ ਨਾਲ ਤੁਸੀਂ ਵੀਹ ਐਮ ਐਲ ਕੱਚ ਦੇ ਗਲਾਸ ਦੇ ਵਿੱਚ ਲੈਣੇ ਆ। ਹੋਮੋਪੈਥੀ ਦਵਾਈ ਜਿਹੜੀ ਕੱਚ ਦੇ ਗਲਾਸ ਦੇ ਵਿੱਚ ਲਈ ਜਾਂਦੀ ਹੈ, ਤਾਜ਼ੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨਿੱਘਾ ਪਾਣੀ ਹੋਵੇ, ਗਰਮ ਪਾਣੀ ਹੋਵੇ, ਉਹਦੇ 'ਚ ਪੰਦਰਾਂ ਤੁਪਕੇ ਸਵੇਰ, ਪੰਦਰਾਂ ਦੁਪਹਿਰੇ ਤੇ ਪੰਦਰਾਂ ਸ਼ਾਮ ਨੂੰ ਲੈ ਕੇ ਪਹਿਲੀ ਖੁਰਾਕ ਤੋਂ ਹੀ ਤੁਹਾਨੂੰ ਆਰਾਮ ਆਉਣਾ ਸ਼ੁਰੂ ਹੋ ਜਾਊਗਾ।